ਪੰਜਾਬ ਕਾਂਗਰਸ ਦੇ ਤੇਜ਼ ਤਰਾਰ ਆਗੂ ਅਤੇ ਬੁਲਾਰੇ ਸੁੱਖਪਾਲ ਸਿੰਘ ਖਹਿਰਾ ਜਲਦੀ ਹੀ ਕਾਂਗਰਸ ਪਾਰਟੀ ਨੂੰ ਅਲਵਿਦਾ ਆਖ ਸਕਦੇ ਨੇ। ਸੁੱਖਪਾਲ ਸਿੰਘ ਖਹਿਰਾ ਕਾਂਗਰਸ ਛੱਡ ਕੇ AAM AADMI PARTY ਜੁਆਇਨ ਕਰਨਾ ਚਾਹੁੰਦੇ ਨੇ। ਉਹਨਾਂ ਆਪਣੀ ਫੇਸਬੁੱਕ ਵਾਲ ਤੇ ਇਸ ਸੰਬੰਧੀ ਰਾਏ ਵੀ ਮੰਗੀ ਹੈ। ਖਹਿਰਾ ਨੇ ਆਪਣੇ ਹਲਕੇ BHULATH ਵਿੱਚ ਆਪਣੇ ਸਮਰਥਕਾਂ ਨਾਲ ਮੀਟਿੰਗ ਕੀਤੀ ਅਤੇ ਉਹਨਾਂ ਦਾ ਕਹਿਣਾ ਕਿ ਉਹਨਾਂ ਦੇ ਸਮਰਥਕ ਉਹਨਾਂ ਨੂੰ AAM AADMI PARTY ਵਿੱਚ ਜਾਣ ਲਈ ਦਬਾਅ ਪਾ ਰਹੇ ਨੇ ਅਤੇ ਉਹ ਹਾਲੇ ਇਸ ਸੰਬੰਧੀ ਵਿਚਾਰ ਕਰ ਰਹੇ ਨੇ। ਦਰਅਸਲ ਕਾਂਗਰਸ ਪਾਰਟੀ ਦਾ ਗ੍ਰਾਫ ਲਗਾਤਾਰ ਹੇਠਾਂ ਵੱਲ ਜਾ ਰਿਹਾ ਹੈ, ਪਾਰਟੀ ਬੁਰੀ ਤਰ੍ਹਾਂ ਫੁੱਟ ਦਾ ਸ਼ਿਕਾਰ ਹੈ ਅਤੇ ਆਉਂਦੇ ਸਮੇਂ ਵਿੱਚ ਵੀ ਇਕਜੁੱਟ ਹੁੰਦੀ ਦਿਖਾਈ ਨਹੀਂ ਦੇ ਰਹੀ। ਦੂਜੇ ਪਾਸੇ AAM AADMI PARTY ਦੀ ਦਿੱਲੀ ਵਿੱਚ ਜਿੱਤ ਦੇ ਨਾਲ ਪੰਜਾਬ ਦੇ ਪਾਰਟੀ ਦੇ ਆਗੂ ਅਤੇ ਸਮਰਥਕ ਖੁਸ਼ ਨੇ। ਹਾਲਾਂਕਿ ਖਹਿਰਾ ਦੀ ਛਵੀ ਸਾਫ਼ ਸੁਥਰੇ ਸਿਆਸੀ ਆਗੂ ਵਜੋਂ ਦੇਖੀ ਜਾ ਸਕਦੀ ਹੈ ਅਤੇ ਉਹ ਅਜਿਹੇ ਲੀਡਰ ਨੇ ਜੋ ਸ਼੍ਰੋਮਣੀ ਅਕਾਲੀ ਦਲ ਖਿਲਾਫ, ਖਾਸਕਰ ਸੁਖਬੀਰ ਬਾਦਲ ਅਤੇ ਬਿਕਰਮ ਸਿੰਘ ਮਜੀਠੀਆ ਖਿਲਾਫ ਖੁੱਲ੍ਹ ਕੇ ਬੋਲ ਸਕਦੇ ਨੇ। ਪਰ ਚਰਚੇ ਇਹ ਵੀ ਨੇ ਕਿ AAM AADMI PARTY ਦੇ ਪੰਜਾਬ ਵਿਚਲੇ ਆਗੂ ਉਹਨਾਂ ਨੂੰ ਪਾਰਟੀ ਵਿੱਚ ਸ਼ਾਮਲ ਕਰਨ ਦੇ ਹੱਕ ਵਿੱਚ ਨਹੀਂ। ਉਹਨਾਂ ਦਾ ਕਹਿਣਾ ਹੈ ਕਿ ਹੋਰਨਾਂ ਪਾਰਟੀਆਂ 'ਚੋਂ ਆਗੂ ਸ਼ਾਮਲ ਕਰਨ ਦੀ ਬਜਾਏ ਪਾਰਟੀ ਵਿਚਲੇ ਨਵੇਂ ਆਗੂਆਂ ਨੂੰ ਅੱਗੇ ਲਿਆਂਦਾ ਜਾਵੇ। ਹੁਣ ਦੇਖਣਾ ਹੋਵੇਗਾ ਕਿ ਖਹਿਰਾ ਨੂੰ AAM AADMI PARTY ਸਵੀਕਾਰ ਕਰਦੀ ਹੈ ਜਾਂ ਨਹੀਂ, ਪਰ ਇੱਕ ਗੱਲ ਸਾਫ਼ ਹੈ ਕਿ ਪੰਜਾਬ ਵਿੱਚੋਂ ਕਾਂਗਰਸ ਖਾਤਮੇ ਵੱਲ ਵੱਧ ਰਹੀ ਹੈ। Bureau report, channel Satrang.